ਅੱਜ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ ਬੇਚਿਰਾਗ ਪਿੰਡ ਦੀ ਜ਼ਮੀਨ ਦੇ ਵਿੱਚ 'ਚਿਰਾਗ' ਲਾ ਕੇ ਜਿਹੜਾ ਦਲਿਤਾਂ ਨੇ ਆਪਦੀ ਦਾਅਵੇਦਾਰੀ ਕੀਤੀ ਆ ਔਰ ਇੱਥੋਂ ਐਲਾਨ ਕੀਤਾ ਕਿ ਇਹ ਜਿਹੜੀ ਕਣਕ ਦੀ ਫਸਲ ਕੱਟਣ ਤੋਂ ਬਾਅਦ ਕੋਈ ਵੀ ਇਸ ਜ਼ਮੀਨ ਨੂੰ ਠੇਕੇ ਤੇ ਨਾ ਲਵੇ, ਕਿਉਂਕਿ ਇਸ ਜ਼ਮੀਨ ਦੇ ਵਿੱਚ ਜਿਹੜਾ ਹੁਣ ਦਲਿਤ ਨੇ, ਬੇਜ਼ਮੀਨੇ ਨੇ, ਉਹ ਆਪਣੀ ਜਿਹੜੀ ਫਸਲ ਆ ਉਹ ਬੀਜਣਗੇ। ਸੋ ਉਹਦੇ ਲਈ ਇੱਥੋਂ ਮੋਟਰ ਤੋਂ ਜਿਹੜਾ 'ਚਿਰਾਗ' ਲਾ ਕੇ ਦਾਅਵਾ ਕਰਕੇ ਉਹ ਐਲਾਨ ਕੀਤਾ ਗਿਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਜ਼ਮੀਨ ਦੀ ਬਿਜਾਈ ਦਾ ਕੰਮ ਆ ਜਿਹੜਾ ਉਹ ਲੋਕ ਆਪ ਕਰਨਗੇ।
ਕਿੰਨੀ ਜ਼ਮੀਨ ਹੈ ਇਹ ਟੋਟਲ?
ਇਹ ਜੀਂਦ ਰਿਆਸਤ ਦੇ ਰਾਜੇ ਦੀ 927 ਏਕੜ ਜ਼ਮੀਨ ਆ, ਜਿਹੜੀ ਬੇਚਿਰਾਗ ਪਿੰਡ ਦੇ ਨਾਮ ਤੇ ਪਈ ਆ।
ਹੁਣ ਕਬਜ਼ਾ ਕਿਹਦਾ ਇਹ ਤੇ?
ਇਹਦੇ ਤੇ ਕੁਝ ਦਿੱਲੀ ਦੇ ਬੰਦੇ ਨੇ, ਕੁਝ ਜਿਹੜੇ ਆ ਉਹ ਖੇੜੀ ਪਿੰਡ ਦੇ ਸਰਦਾਰਾਂ ਦਾ ਜਿਹੜਾ ਕਬਜ਼ਾ ਤੇ ਕੁਝ ਜਿਹੜੀ ਆ ਉਹ ਬੀੜ ਦੇ ਨਾਮ ਥੱਲੇ 625 ਏਕੜ ਜ਼ਮੀਨ ਜਿਹੜੀ ਬੇਆਬਾਦ ਰੱਖੀ ਹੋਈ ਆ। ਉਹ ਸਾਰੀ ਦੀ ਸਾਰੀ ਜ਼ਮੀਨ ਦੀ ਜਿਹੜੀ ਵੰਡ ਦੀ ਗੱਲ ਆ, ਉਹ ਅਸੀਂ ਕਰ ਰਹੇ ਹਾਂ।
ਠੀਕ ਹੈ, thank you.
ਅੱਜ ਇਹ ਮਹਾਰਾਜਾ ਜਿਹੜੀ ਰਣਵੀਰ ਸਿੰਘ ਦੀ ਜ਼ਮੀਨ ਸੀਗੀ ਸੰਗਰੂਰ ਦੇ ਵਿੱਚ, ਬੇਚਿਰਾਗ ਨਾਂ ਦੇ ਉੱਪਰ ਪਈ ਸੀਗੀ। ਸੈਂਕੜੇ ਸਾਲਾਂ ਦੀ ਅੱਜ ਤੱਕ ਮਾਰ ਰਿਕਾਰਡ ਦੇ ਵਿੱਚ ਬੇਚਿਰਾਗ ਘੋਸ਼ਿਤ ਕੀਤੀ ਹੋਈ ਹੈ। ਕਹਿਣ ਤੋਂ ਭਾਵ ਵੀ ਇੱਥੇ ਕੋਈ ਚਿਰਾਗ ਲਾਉਣ ਵਾਲਾ ਨਹੀਂ ਹੈਗਾ। ਪਰ ਦੂਜੇ ਪਾਸੇ ਪੰਜਾਬ ਦੀ 35% ਦਲਿਤ ਤੇ ਮਜ਼ਦੂਰ ਆਬਾਦੀ, ਬੇਜ਼ਮੀਨੇ ਕਿਸਾਨ ਨੇ ਜਿਹੜੇ ਵੱਡੀ ਗਿਣਤੀ ਦੇ ਵਿੱਚ ਮੌਜੂਦ ਨੇ ਤੇ ਉਹਨਾਂ ਵੱਲੋਂ ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆ ਕੇ ਇਹ ਜ਼ਮੀਨ ਦੇ ਵਿੱਚ ਚਿਰਾਗ ਲਾਇਆ ਗਿਆ ਤੇ ਦਾਅਵੇਦਾਰੀ ਕੀਤੀ ਗਈ ਹੈ ਕਿ ਅੱਜ ਤੋਂ ਬਾਅਦ ਇਹ ਜ਼ਮੀਨ ਜਿਹੜੀ ਦਲਿਤ ਮਜ਼ਦੂਰਾਂ ਤੇ ਖੇਤ ਮਜ਼ਦੂਰਾਂ, ਛੋਟੇ ਕਿਸਾਨਾਂ ਦੀ ਆ ਤੇ 2 ਮਹੀਨੇ ਬਾਅਦ ਅੱਜ ਤੋਂ ਬਾਅਦ ਇਹਦੇ ਉੱਪਰ ਪੱਕਾ ਜਿਹੜਾ ਕਬਜ਼ਾ ਕੀਤਾ ਜਾਊਗਾ, ਕਿਉਂਕਿ ਇਹਦੇ ਫਸਲ ਆ ਜਿਹੜੀ ਉਹ ਠੇਕੇ ਤੇ ਲੈ ਕੇ ਛੋਟੇ ਕਿਸਾਨਾਂ ਵੱਲੋਂ ਬੀਜੀ ਗਈ ਆ ਤੇ ਚਿਰਾਗ ਲਾ ਕੇ ਅੱਜ ਦਾਅਵੇਦਾਰੀ ਆ ਜਿਹੜੀ ਇਹ ਜ਼ਮੀਨ ਦੇ ਵਿੱਚ ਉਹ ਕੀਤੀ ਗਈ ਆ।
ਤੁਸੀਂ ਨਾਮ ਵੀ ਐਲਾਨ ਕੀਤਾ ਸੀ ਵੀ ਅੱਜ ਤੋਂ ਇਹਦਾ ਬੇਗਮਪੁਰਾ ਐਲਾਨ ਕੀਤਾ, ਉਹਦਾ ਬਾਰੇ ਕੀ?
ਹਾਂ, ਜਿਹੜਾ ਸ੍ਰੀ ਗੁਰੂ ਰਵਿਦਾਸ ਦਾ ਸੰਕਲਪ ਆ ਬੇਗਮਪੁਰੇ ਦਾ, ਕਿਉਂਕਿ ਬੇਚਿਰਾਗ ਰਿਹਾ ਪਿੰਡ ਬੀੜ ਐਸਵਾਨ, ਕਦੇ ਨਹੀਂ ਕਿਸੇ ਨੇ ਸੁਣਿਆ। ਇਸ ਬੀੜ ਐਸਵਾਨ ਦਾ ਅੱਜ ਤੋਂ ਨਾਂ ਜਿਹੜਾ ਬੇਗਮਪੁਰਾ ਲੋਕਾਂ ਦਾ ਤੇ ਸਮੂਹ ਕਿਰਤੀ ਲੋਕਾਂ ਵੱਲੋਂ ਘੋਸ਼ਿਤ ਕੀਤਾ ਗਿਆ ਕਿ ਅੱਜ ਤੋਂ ਇਹ ਬੀੜ ਐਸਵਾਨ ਪਿੰਡ ਆ ਜਿਹੜਾ ਬੇਗਮਪੁਰੇ ਦੇ ਨਾਂ ਦੇ ਉੱਪਰ ਜਿਹੜਾ ਜਾਣਿਆ ਜਾਊ ਤੇ ਬੇਗਮਪੁਰਾ ਹੁਣ ਤੋਂ 3 ਮਹੀਨੇ ਬਾਅਦ ਪੱਕੇ ਤੌਰ ਦੇ ਉੱਪਰ ਇਸ ਜ਼ਮੀਨ ਦੇ ਉੱਪਰ ਆ ਕੇ ਜਿਹੜਾ ਵਸੂਗਾ।